ਹਾਲੇਲੂਇਆ। ਬੋਲੀਏ ਖੁਦਾਵੰਦ ਯਿਸੂ ਮਸੀਹ ਕੇ ਨਾਮ ਕੀ। ਸੋ ਪ੍ਰਭੂ ਦਾ ਧੰਨਵਾਦ ਹੋਵੇ ਕਿ ਪ੍ਰਭੂ ਨੇ ਜੋ ਅੱਜ ਦਾ ਸਮਾਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ਿਆ ਹੈ। ਅਸੀਂ ਦਿਲ ਤੋਂ ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਔਰ ਬਹੁਤ ਸਾਰੇ ਲੱਖਾਂ ਲੋਕ ਸੀ ਜੋ ਅੱਜ ਦਾ ਦਿਨ ਦੇਖਣਾ ਚਾਹੁੰਦੇ ਸੀ, ਉਹ ਨਹੀਂ ਦੇਖ ਸਕੇ। ਅਸੀਂ ਉਹਨਾਂ ਦੇ ਨਾਲੋਂ ਕੋਈ ਵਧੀਆ ਨਹੀਂ ਹੈ, ਕੋਈ ਚੰਗੇ ਨਹੀਂ, ਪਰ ਪ੍ਰਭੂ ਦਾ ਕਲਾਮ ਦੱਸਦਾ ਏ ਕਿ ਇਹ ਯਹੋਵਾ ਦੀ ਦਇਆ ਹੈ ਕਿ ਅਸੀਂ ਮੁੱਕੇ ਨਹੀਂ ਹਾਂ ਤੇ ਉਹਦਾ ਰਹਿਮ ਅਟੁੱਟ ਹੈ। ਉਹ ਹਰ ਰੋਜ਼ ਸਾਨੂੰ ਵੱਡੇ ਵੱਡੇ ਖਤਰਿਆਂ ਦੇ ਵਿੱਚੋਂ ਬਚਾ ਕੇ ਰੱਖਦਾ ਏ, ਸੰਭਾਲਦਾ ਏ, ਤਮਾਮ ਐਕਸੀਡੈਂਟਾਂ ਵਿੱਚੋਂ, ਤਮਾਮ ਖਤਰਿਆਂ ਵਿੱਚੋਂ, ਬਿਮਾਰੀਆਂ ਦੇ ਵਿੱਚੋਂ ਪਰਮੇਸ਼ਵਰ ਸਾਨੂੰ ਕੀ ਕਰਦਾ ਹੈ? ਸੰਭਾਲਦਾ ਹੈ। ਹਾਲੇਲੂਇਆ। ਬੋਲੀਏ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਸੋ ਆਈਏ ਪਿਆਰਿਓ, ਅਸੀਂ ਥੋੜੇ ਸਮੇਂ ਦੇ ਲਈ ਖੁਦਾ ਦੇ ਕਲਾਮ ਦੇ ਵੱਲ ਚੱਲਦੇ ਹਾਂ, ਪਰਮੇਸ਼ਰ ਦੇ ਵਚਨ ਦੇ ਵੱਲ ਚੱਲਦੇ ਹਾਂ। ਔਰ ਅਸੀਂ ਮਸੀਹ ਦੇ ਵਿੱਚ ਚੱਲਦੇ ਹੋਏ ਪਿਆਰਿਓ, ਆਪਣੇ ਅੰਗਾਂ ਨੂੰ ਧਰਤੀ ਤੋਂ ਮਾਰਨਾ ਜੀ। ਆਪਣੇ ਅੰਗਾਂ ਨੂੰ ਕੀ ਕਰਨਾ ਜੀ? ਧਰਤੀ ਤੋਂ ਮਾਰਨਾ ਹੈ। ਜਿਹੜੇ ਅੰਗ ਨੇ ਆਪਣੇ, ਇਹਨਾਂ ਨੂੰ ਕੀ ਕਰਨਾ ਹੈ? ਮਾਰਨਾ ਹੈ। ਹੁਣ ਤੁਸੀਂ ਕਹੋਗੇ, ਚੰਗੇ ਹੋ ਪਾਸਟਰ ਜੀ, ਤੁਸੀਂ ਤਾਂ ਅੰਗਾਂ ਨੂੰ ਮਾਰਨ ਵਾਸਤੇ ਕਹਿ ਰਹੇ ਹੋ, ਕਮਾਲ ਦੇ ਬੰਦੇ ਹੋ, ਹਨਾ? ਜਿਹੜੇ ਸਰੀਰ ਦੇ ਵਿੱਚ ਚੱਲਦੇ ਆ ਨਾ, ਆਤਮਾ ਦੀ ਸਮਝ ਨਹੀਂ ਜਿਨ੍ਹਾਂ ਨੂੰ, ਉਹ ਇਹ ਗੱਲ ਸੋਚ ਸਕਦੇ ਆ। ਜਿਨ੍ਹਾਂ ਨੂੰ ਆਤਮਾ ਦੇ ਬਾਰੇ ਪਤਾ ਹੈ, ਪਵਿੱਤਰ ਆਤਮਾ ਦੇ ਬਾਰੇ ਪਤਾ ਹੈ, ਆਤਮਾ ਦੀ ਅਗਵਾਈ ਦੇ ਨਾਲ ਚੱਲਣ ਦੇ ਬਾਰੇ ਪਤਾ ਹੈ, ਪਵਿੱਤਰ ਆਤਮਾ ਦੀ ਹਜ਼ੂਰੀ ਦੇ ਵਿੱਚ ਬਣੇ ਰਹਿਣ ਬਾਰੇ ਪਤਾ ਹੈ, ਉਹ ਨਹੀਂ ਏਦਾਂ ਸੋਚੇਗਾ। ਸੋ ਅਸੀਂ ਜਿਹੜੇ ਆ ਦੁਨਿਆਵੀ ਆ ਸਾਡੇ ਅੰਗ ਆ ਜਿਹੜੇ, ਇਹਨਾਂ ਅੰਗਾਂ ਨੂੰ ਨਹੀਂ ਮਾਰਨਾ, ਆਹ ਅੰਗ ਨਹੀਂ ਮਾਰਨੇ ਜਿਹੜੇ ਆ। ਅਸੀਂ ਕਿਹੜੇ ਅੰਗ ਮਾਰਨੇ ਆ? ਸੋ ਆਈਏ ਖੁਦਾ ਦੇ ਕਲਾਮ ਦੇ ਵਿੱਚੋਂ ਕੁਲਸੀਆਂ 3 ਅਧਿਆਏ ਉਹਦਾ 5 ਵਚਨ ਤੋਂ ਅਸੀਂ ਪ੍ਰਭੂ ਦੇ ਕਲਾਮ ਨੂੰ ਥੋੜਾ ਸਿੱਖਾਂਗੇ ਔਰ ਪੜਾਂਗੇ। ਕੁਲਸੀਆਂ 3 ਅਧਿਆਏ ਉਹਦਾ 5 ਵਚਨ ਜਲਦੀ ਨਾਲ ਪੜ੍ਹ ਦੋ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਤੁਸੀਂ ਆਪਣੇ ਅੰਗਾਂ ਨੂੰ ਜੋ ਧਰਤੀ ਉੱਤੇ ਹਨ ਮਾਰ ਸੁੱਟੋ।
ਇਸ ਲਈ ਤੁਸੀਂ ਆਪਣੇ ਅੰਗਾਂ ਨੂੰ ਜੋ ਧਰਤੀ ਉੱਤੇ ਹਨ, ਜੋ ਕਿੱਥੇ ਹਨ ਜੀ? ਬੋਲੋ, ਧਰਤੀ ਉੱਤੇ। ਸਾਰੇ ਬੋਲੋ, ਧਰਤੀ ਉੱਤੇ। ਹਾਲੇਲੂਇਆ। ਆਪਣੇ ਅੰਗਾਂ ਨੂੰ, ਜੋ ਬੈਕ ਸਾਈਡ ਬੈਠੇ ਨੇ, ਜੋ ਪਿੱਛੇ ਬੈਠੇ ਨੇ, ਬੋਲੋ, ਅੰਗਾਂ ਨੂੰ ਕੀ ਕਰਨਾ ਜੀ?
ਧਰਤੀ ਉੱਤੋਂ ਮਾਰਨਾ ਆਪਣੇ ਅੰਗਾਂ ਨੂੰ। ਕਿਹੜੇ ਅੰਗ ਹੈ? ਆਈਏ ਪੜ੍ਹਦੇ ਹਾਂ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ।
ਅਰਥਾਤ ਹਰਾਮਕਾਰੀ, ਗੰਦਮੰਦ।
ਬੜੇ ਧਿਆਨ ਨਾਲ ਸੁਣਨਾ। ਹਰਾਮਕਾਰੀ, ਗੰਦਮੰਦ,
ਕਾਮਨਾ,
ਕਾਮਨਾ,
ਬੁਰੀ ਇੱਛਾ,
ਬੁਰੀ ਇੱਛਾ ਰੱਖਣੀ,
ਅਤੇ ਲੋਭ ਨੂੰ।
ਹਾਲੇਲੂਇਆ। ਲੋਭ ਨੂੰ ਵੀ ਕੀ ਕਰਨਾ ਹੈ? ਮਾਰਨਾ ਹੈ ਅਸੀਂ। ਬੋਲੋ, ਕੀ ਕਰਨਾ ਜੀ? ਜਿਹੜੇ ਤਾਂ ਆਹ ਅੰਗ ਆ, ਇਹ ਨਹੀਂ ਮਾਰਨੇ। ਜੋ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਪੜ੍ਹੇ ਆ, ਉਹਨਾਂ ਅੰਗਾਂ ਨੂੰ ਮਾਰਨਾ। ਹੁਣ ਬਹੁਤ ਸਾਰੇ ਪ੍ਰਭੂ ਦੇ ਵਿੱਚ ਚੱਲਦੇ ਹੋਏ ਘਮੰਡ ਨਹੀਂ ਛੱਡਦੇ, ਘਮੰਡ ਨਹੀਂ ਛੱਡਦੇ। ਪ੍ਰਭੂ 'ਚ ਚੱਲਦੇ ਆ ਪਰ ਘਮੰਡ ਵਿੱਚ ਰਹਿੰਦੇ ਆ। ਆਪਣੀ ਕਿਸੇ ਵੀ ਚੀਜ਼ ਦੇ ਉੱਤੇ ਘਮੰਡ ਕਰਦੇ ਨੇ, ਆਪਣੇ ਸੋਹਣੇਪਨ ਦੇ ਉੱਤੇ ਘਮੰਡ ਕਰਦੇ ਨੇ, ਆਪਣੇ ਹੋਰ ਵੀ ਕੋਈ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਦੇ ਉੱਤੇ ਘਮੰਡ ਕਰਦੇ ਨੇ। ਹਾਲੇਲੂਇਆ। ਤੇ ਜਿਹੜਾ ਪ੍ਰਭੂ ਦੇ ਵਿੱਚ ਚੱਲਦਿਆਂ ਹੋਇਆਂ ਆਪਣੀਆਂ ਚੀਜ਼ਾਂ ਦੇ ਉੱਤੇ ਘਮੰਡ ਕਰਦਾ, ਆਪਣੇ ਪੈਸੇ ਦੇ ਉੱਤੇ ਘਮੰਡ ਕਰਦਾ, ਆਪਣੀ ਦੌਲਤ, ਆਪਣੀ ਜੋ ਵੀ ਆਪਣੀ ਕੋਠੀ ਦੇ ਉੱਤੇ ਘਮੰਡ ਕਰਦਾ ਜਾਂ ਕਿਸੇ ਵੀ ਚੀਜ਼ ਦੇ ਉੱਤੇ ਘਮੰਡ ਕਰਦਾ, ਪ੍ਰਭੂ 'ਚ ਚੱਲਦਿਆਂ ਹੋਇਆਂ ਉਹ ਘਮੰਡ ਦੀ ਆਤਮਾ ਨੂੰ, ਯਾਨੀ ਕਿ ਉਹਨਾਂ ਅੰਗਾਂ ਨੂੰ ਅਸੀਂ ਮਾਰਨਾ ਹੈ। ਹਾਲੇਲੂਇਆ। ਹਰਾਮਕਾਰੀ ਨੂੰ ਅਸੀਂ ਕੀ ਕਰਨਾ ਹੈ? ਮਾਰਨਾ ਹੈ। ਬੁਰੀ ਇੱਛਾ ਰੱਖਣੀ, ਗਲਤ ਵਿਚਾਰ ਮਨ ਦੇ ਵਿੱਚ ਰੱਖਣੇ, ਉਹਨਾਂ ਵਿਚਾਰਾਂ ਨੂੰ ਮਾਰਨਾ ਹੈ। ਹਾਲੇਲੂਇਆ।
ਹਾਲੇਲੂਇਆ।
ਉਹਨਾਂ ਵਿਚਾਰਾਂ ਨੂੰ ਕੀ ਕਰਨਾ ਜੀ? ਸਾਰੇ ਬੋਲੋ, ਕੀ ਕਰਨਾ ਹੈ? ਬੋਲੋ, ਕੀ ਕਰਨਾ ਹੈ? ਮਾਈਕ ਵਾਲੇ ਕਿੱਧਰ ਗਏ? ਬੋਲੋ, ਕੀ ਕਰਨਾ ਹੈ?
ਮਾਰਨਾ ਹੈ।
ਕੀ ਕਰਨਾ ਜੀ?
ਮਾਰਨਾ ਹੈ।
ਕਿਹੜੇ ਅੰਗਾਂ ਨੂੰ? ਜਿਹੜੇ ਅੰਗ ਆਪਾਂ ਖੁਦਾ ਦੇ ਕਲਾਮ ਦੇ ਵਿੱਚੋਂ ਪੜ੍ਹੇ। ਆਹ ਅੰਗ ਨਹੀਂ ਮਾਰਨੇ, ਆਹ ਅੰਗ ਨਹੀਂ ਮਾਰਨੇ। ਇਹਨਾਂ ਅੰਗਾਂ ਦੇ ਨਾਲ ਅਸੀਂ ਰਹਿੰਦੇ ਹੋਏ ਖੁਦਾਵੰਦ ਦੀ ਅਸੀਂ ਆਰਾਧਨਾ ਕਰਨੀ ਹੈ। ਆ 10 ਤਾਰਾ ਸਾਜ਼, ਜਿਹਨੂੰ ਸਾਜ਼ ਨਹੀਂ ਵਜਾਉਣਾ ਆਉਂਦਾ ਨਾ, ਉਹ ਇਹ 10 ਤਾਰਾ ਸਾਜ਼ ਵਜਾ ਸਕਦਾ ਹੈ। ਇਹ ਕਿਹੜਾ ਸਾਜ਼ ਹੈ ਜੀ?
10 ਤਾਰਾ।
10 ਤਾਰਾ ਸਾਜ਼ ਹੈ। ਇਸ 10 ਤਾਰੇ ਸਾਜ਼ ਦੇ ਨਾਲ ਵੀ ਉਹ ਪ੍ਰਭੂ ਦੀ ਉਸਤਤ ਕਰ ਸਕਦਾ। ਇਹਨਾਂ ਅੰਗਾਂ ਨੂੰ ਨਹੀਂ ਮਾਰਨਾ। ਇਹ ਅੰਗ ਤਾਂ ਸਾਨੂੰ ਉਸਤਤ ਵਾਸਤੇ ਪਰਮੇਸ਼ਰ ਨੇ ਦਿੱਤੇ ਆ। ਇਹਨਾਂ ਅੰਗਾਂ ਨੂੰ ਨਹੀਂ, ਬਲਕਿ ਆਪਣੇ ਪੁਰਾਣੇ ਜੀਵਨ ਨੂੰ ਮਾਰਨਾ। ਹਾਲੇਲੂਇਆ।
ਹਾਲੇਲੂਇਆ।
ਬੋਲੋ, ਕਿਹੜੀ ਚੀਜ਼ ਨੂੰ ਮਾਰਨਾ ਜੀ? ਪੁਰਾਣੇ ਜੀਵਨ ਨੂੰ।